ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੇ ਦੋਸਤਾਂ ਨੂੰ, ਅਸੀਂ ਅੱਜ ਜੀ ਪਿੰਡ ਤੰਗਰਾਲੀ ਹਰਪ੍ਰੀਤ ਸਿੰਘ ਦੇ ਖੇਤ ਬਕਸਾ ਲਾਉਣ ਪਹੁੰਚੇ ਸੀਗੇ। ਬਕਸਾ ਹੈਗਾ ਹੈਵੀ 'ਚ, ਬਹੁਤ ਵਧੀਆ ਬਕਸਾ ਹੈਗਾ, ਹੈਵੀ ਲੋਕ ਹੈਗਾ। ਤੇ ਜੇ ਕਿਸੇ ਨੇ ਵੀਰ ਭਾਈ ਨੇ ਲਵਾਉਣਾ ਹੋਵੇ, ਕ੍ਰਿਸ਼ਨ ਸਿੰਘ ਮਿਸਤਰੀ ਵਰਕਸ਼ਾਪ ਤਿਉਣਾ ਪੁਜਾਰੀਆਂ ਗਾ, ਕਿਸੇ ਨੇ ਵੀ ਲਵਾਉਣਾ ਹੋਵੇ ਸੰਪਰਕ ਕਰ ਸਕਦੇ ਆ। ਇਹ ਨੰਬਰ ਹੈਗਾ ਜੀ ਵੀਰ ਦਾ। ਸੋਨੂੰ ਮਿਸਤਰੀ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੀ ਹੈਗੀ, ਉਹ ਵੀ ਤੁਹਾਨੂੰ ਦੱਸਣਗੇ ਜੀ। ਹਾਂਜੀ, ਲਓ ਜੀ ਮਿਸਤਰੀ ਸਾਹਿਬ ਜੀ, ਤੁਸੀਂ ਬੋਲੋ ਮਾੜਾ ਜਿਹਾ, ਦੱਸੋ ਇਸ ਬਾਰੇ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਬਕਸਾ ਲਾਇਆ ਤੰਗਰਾਲੀ ਤੇ ਵਧੀਆ ਹੈਵੀ ਬਕਸਾ ਲਾਇਆ, ਹੈਵੀ ਲੋਕ ਲਾਇਆ। ਜਿਵੇਂ ਚੋਰ ਬਕਸਾ ਚੋਰੀ ਕਰਕੇ ਲੈ ਜਾਂਦੇ ਸੀ, ਉਹਨਾਂ ਦੀ ਸੇਫਟੀ ਵਾਸਤੇ ਆਪਾਂ ਬਕਸਾ ਲਾਉਣੇ ਆ। ਪਿੰਡ ਤਿਉਣਾ ਪੁਜਾਰੀਆ, ਨਿਊ ਰਾਜਪਾਲ ਐਗਰੀਕਲਚਰ ਵਰਕਸ਼ਾਪ, ਨਵੋਦਿਆ ਸਕੂਲ ਕੋਲੇ।
ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਤੰਗਰਾਲੀ। ਅੱਜ ਅਸੀਂ ਬਕਸਾ ਲਵਾਇਆ ਕ੍ਰਿਸ਼ਨ ਸਿੰਘ ਮਿਸਤਰੀ ਤੋਂ ਤੇ ਵਧੀਆ ਹੈਵੀ ਬਕਸਾ ਗਾ। ਵੀ ਅੱਗੇ ਟੈਨਸ਼ਨ ਰਹਿੰਦੀ ਸੀਗੀ ਵੀ ਉਹਦੇ ਸਟਾਰਟਰ ਚੋਰੀ ਹੋਣ ਦੀ, ਪਰ ਹੁਣ ਕੋਈ ਟੈਨਸ਼ਨ ਨਹੀਂ ਹੈਗੀ। ਵੀ ਜੇ ਕਿਸੇ ਨੇ ਵੀ ਬਕਸਾ ਲਵਾਉਣਾ ਵੀ ਕ੍ਰਿਸ਼ਨ ਸਿੰਘ ਮਿਸਤਰੀ ਨਾਲ ਸੰਪਰਕ ਕਰੋ, ਪਿੰਡ ਤਿਉਣਾ ਪੰਜਾਰੇ ਦੀ ਵਰਕਸ਼ਾਪ।